ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਤਹਿਤ ਸਬ ਡਿਵੀਜ਼ਨ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਪੰਚਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਪਿੰਡ ਨਗਰ ਦੇ ਗਿੱਲ ਰਿਜੋਰਟ ਵਿਖੇ ਰੱਖੀ ਗਈ, ਜਿਸ ਵਿੱਚ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਵਨ ਸਿੰਘ ਬੱਲ, ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ, ਚੌਕੀ ਇੰਚਾਰਜ ਲਸਾੜਾ ਸੁਖਦੇਵ ਸਿੰਘ ਅਤੇ ਚੌਕੀ ਇੰਚਾਰਜ ਅੱਪਰਾ ਨਿਰਮਲ ਸਿੰਘ ਮੌਜੂਦ ਸਨ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸ੍ਰੀ ਸਰਵਨ ਸਿੰਘ ਬੱਲ ਨੇ ਪਿੰਡਾਂ ਦੇ ਮੋਹਬਰਾਂ ਨੂੰ ਨਸ਼ੇ ਦੇ ਕਾਲੇ ਦੌਰ ਨੂੰ ਜੜੋਂ ਖਤਮ ਕਰਨ ਲਈ ਇਕਜੁੱਟ ਹੋ ਕੇ ਕੰਮ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਸੂਬੇ ਦੀ ਨੋਜਵਾਨੀ ਨੂੰ ਨਸ਼ੇ ਚੋਂ ਬਾਹਰ ਕੱਢਣ ਲਈ ਪਹਿਲਾਂ ਨਸ਼ੇ ਦੇ ਤਸਕਰਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ, ਜੋ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਬਗੈਰ ਸੰਭਵ ਨਹੀਂ ਹੈ। ਉਹਨਾਂ ਕਿਹਾ ਜੇਕਰ ਕੋਈ ਨੌਜਵਾਨ ਨਸ਼ੇ ਦੀ ਆਦਤ ਤੋਂ ਪੀੜਤ ਹੈ ਤਾਂ ਉਸ ਨੂੰ ਗਲ ਨਾਲ ਲਾ ਕੇ ਸਰਕਾਰ ਵੱਲੋਂ ਚੱਲ ਰਹੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਜ਼ਰੂਰ ਦਾਖਲ ਕਰਵਾਇਆ ਜਾਵੇ ਤਾਂ ਜੋ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਨਸ਼ਾ ਵੇਚਣਾ ਛੱਡ ਕੇ ਆਮ ਨਾਗਰਿਕਾਂ ਵਾਂਗ ਚੰਗਾ ਜੀਵਨ ਬਸਰ ਕਰਨ। ਉਹਨਾਂ ਕਿਹਾ ਕਿ ਪੁਲਿਸ ਹਮੇਸ਼ਾ ਆਮ ਲੋਕਾਂ ਦੀ ਸੇਵਾ ਲਈ ਵਚਨਬੱਧ ਹੈ। ਇਸ ਮੌਕੇ ਹਾਜ਼ਰ ਅਮਰੀਕ ਸਿੰਘ ਭਾਰ ਸਿੰਘਪੁਰ, ਹਰਿੰਦਰ ਸਿੰਘ ਸੈਣੀ, ਨਿਰਮਲ ਸਿੰਘ ਕਾਕਾ ਨਗਰ, ਜਗਤ ਰਾਮ ਪੱਟੀ, ਨਿਰਮਲ ਰਤੂ, ਦਵਿੰਦਰ ਸਿੰਘ ਲਸਾੜਾ, ਜਗਜੀਤ ਸਿੰਘ ਕੌਮਾ ਹਾਹਾ ਰਾਰਾ ਜੱਜਾਈ ਤੱਤਾ ਸਿੰਘ ਮੰਡੀ, ਜਸਪਾਲ ਸਿੰਘ ਗੜਾ, ਚਰਨ ਸਿੰਘ, ਚਮਨ ਲਾਲ, ਸਤਪਾਲ ਚੀਮਾ ਅਤੇ ਹੋਰ ਸਰਪੰਚ ਪੰਚ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਆਊਟਰੀਚ ਪ੍ਰੋਗਰਾਮ ਤਹਿਤ ਤੁਸੀਂ ਇੱਕ ਪਬਲਿਕ ਮੀਟਿੰਗ ਕੀਤੀ ਹੈ ਸਰ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕੀ ਮਤਲਬ ਉਹਦਾ?
ਅੱਜ ਥਾਣਾ ਫਿਲੌਰ ਵੱਲੋਂ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈਗੀ ਆ, ਜਿਹੜੀ ਕਿ ਸੰਪਰਕ ਮੁਹਿੰਮ ਦੇ ਨਾਲ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਪ੍ਰੀਤ ਸਿੰਘ ਜੀ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਸ ਸੰਬੰਧ ਵਿੱਚ ਕੀਤੀ ਗਈ ਹੈਗੀ ਆ। ਇਸ ਵਿੱਚ ਅਸੀਂ ਕਲਸਟਰ ਵਾਈਜ਼ ਸਬ ਡਿਵੀਜ਼ਨ ਵਿੱਚ ਮੀਟਿੰਗਾਂ ਕਰ ਰਹੇ ਹਾਂ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਸ ਤਰ੍ਹਾਂ ਕਿ ਸਬ ਡਿਵੀਜ਼ਨ ਵਿੱਚ ਤਿੰਨ ਥਾਣੇ ਪੈਂਦੇ ਨੇ, ਫਿਲੌਰ, ਬਿਲਗਾ ਅਤੇ ਗੁਰਾਇਆ। ਇਹ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਇਸ ਤਰ੍ਹਾਂ ਹੀ ਮੀਟਿੰਗਾਂ ਅੱਗੇ ਤੋਂ ਕੀਤੀਆਂ ਜਾਣਗੀਆਂ। ਇਹਦਾ ਮੇਨ ਮਕਸਦ ਹੈਗਾ ਇਹਨਾਂ ਮੀਟਿੰਗਾਂ ਦਾ ਵੀ ਜਿਹੜੇ ਨਵੇਂ ਪੰਚ ਸਰਪੰਚ ਬਣੇ ਨੇ ਜਾਂ ਮੋਹਤਬਰ ਵਿਅਕਤੀ ਇਹਨਾਂ ਮੀਟਿੰਗਾਂ 'ਚ ਹਿੱਸਾ ਲੈਂਦੇ ਆ, ਵੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹਦੇ ਵਿੱਚ ਜਿਹੜੇ ਤਿੰਨ ਕੈਟਾਗਰੀਜ਼ ਦੇ ਵਿੱਚ ਨਸ਼ਈ ਆਉਂਦੇ ਨੇ, ਕੁਝ ਪੀਂਦੇ ਨੇ, ਕੁਝ ਪੀਂਦੇ ਨੇ ਤੇ ਵੇਚਦੇ ਨੇ ਤੇ ਮੇਨ ਸਮਗਲਰ, ਉਹਨਾਂ ਬਾਰੇ ਸੀਕਰੇਟ ਤੌਰ ਤੇ ਇਨਫੋਰਮੇਸ਼ਨ ਲੈਣੀ ਤੇ ਇਹਨਾਂ ਦੇ ਸੰਯੋਗ ਦੇ ਨਾਲ ਜਿਹੜੇ ਐਡਿਕਟਡ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਨੂੰ ਉਸ ਸੈਂਟਰ ਦੇ ਵਿੱਚ ਤੇ ਜਾਂ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ, ਉਹ ਸਹਿਯੋਗ ਸਾਡਾ ਹੈਲਥ ਦਾ ਤੇ ਸਾਡੇ ਡਿਪਾਰਟਮੈਂਟ ਦਾ ਹੋਵੇਗਾ।
ਸਰ, ਜਿਹੜੇ ਨਸ਼ੇ ਤਸਕਰ ਨੇ, ਜਿੱਦਾਂ ਪਿਛਲੇ ਪਾਲਿਸੀ ਆਈ ਸੀ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾਣਗੀਆਂ, ਪਰ ਤਕਰੀਬਨ ਦੇਖਿਆ ਜਦੋਂ ਐਸਐਸਪੀ ਸਾਹਿਬ ਸੀਗੇ ਆਪਣੇ ਪਹਿਲਾਂ ਸਵਪਨ ਸ਼ਰਮਾ ਜੀ, ਉਦੋਂ ਉਹਨਾਂ ਨੇ ਰੇਡ ਵੀ ਕੀਤੀ ਸੀ, ਪਰ ਪ੍ਰਾਪਰਟੀ ਅਜੇ ਤੱਕ ਉਹਨਾਂ ਦੀ ਸੀਜ਼ ਨਹੀਂ ਹੋਈ। ਕੀ ਇਹ ਹਵਾ 'ਚ ਹੀ ਰਹਿ ਜਾਂਦਾ ਕੰਮ ਸਰ ਸਾਰਾ?
ਨਹੀਂ, ਬਿਲਕੁਲ ਨਹੀਂ ਜੀ। ਜਿਹੜੇ ਵੀ ਇਹਦੇ ਵਿੱਚ ਮੇਨ ਸਮਗਲਰ ਨੇ, ਜਿਨ੍ਹਾਂ ਤੇ ਮੁਕੱਦਮੇ ਦਰਜ ਹੁੰਦੇ, ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ। ਸਮਾਂ ਲੱਗਦਾ, ਕਿਉਂਕਿ ਜਦੋਂ ਕਿਸੇ ਵੀ ਸਮਗਲਰ ਤੇ ਦੋ ਜਾਂ ਤਿੰਨ ਵਾਰ ਉਹਨੂੰ ਉਹਦੀ ਸਜ਼ਾ ਹੋ ਜਾਂਦੀ ਹੈ 10 ਸਾਲ ਦੀ, 5 ਸਾਲ ਦੀ, ਜਿਹੜੀ ਪਿਛਲੇ 6 ਸਾਲਾਂ ਦੇ ਵਿੱਚ ਪ੍ਰਾਪਰਟੀ ਉਹਨੂੰ ਆਪਣੀ ਬਣਾਈ ਹੁੰਦੀ ਹੈ, ਉਹਨੂੰ ਫਰੀਜ਼ ਕੀਤਾ ਜਾਂਦਾ। ਇਹ ਕੰਪੀਟੈਂਟ ਅਥਾਰਟੀ ਹੈ ਦਿੱਲੀ ਵੱਲੋਂ। ਇਹ ਅਸੀਂ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਕਰਵਾਈਆਂ ਜਾ ਰਹੀਆਂ ਨੇ। ਸਬ ਡਿਵੀਜ਼ਨ ਵੱਲੋਂ ਵੀ ਇਹ ਸਾਡੇ ਪਿੱਟ ਦੇ ਕੇਸਸ ਤੇ 68 ਐਫ ਦੇ ਕੇਸਸ ਤਿਆਰ ਕੀਤੇ ਜਾ ਰਹੇ ਨੇ।
ਸਰ, ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਉਹਦੀ ਜਾਨ ਮਾਲ ਦੀ ਰਾਖੀ ਪੁਲਿਸ ਕਰ ਸਕਦੀ ਹੈ?
ਬਿਲਕੁਲ ਜੀ, ਉਹਦੀ ਜਾਨ ਮਾਲ ਦੀ ਰਾਖੀ ਵੀ ਕਰਨੀ ਤੇ ਜਿਹੜਾ ਉਹ ਸਾਨੂੰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।